ਵੈਸੇ ਸੜਕ ਬਣੀ ਹੋਈ ਹੈ, ਪਤਾ ਨਹੀਂ ਪਰ ਕਿਉਂ ਨਹੀਂ ਗੱਡੀਆਂ ਅੱਗੇ ਜਾਣ ਦਿੰਦੇ। पंडित जी, मतलब यहाँ की कुछ प्राचीन हिस्ट्री।
काली माता का मंदिर है जी, है ना।
ठीक है।
पांडव द्वारा स्थापित मंदिर है। 5100 साल पहले जहाँ पांडवों का अज्ञातवास था, उनके द्वारा स्थापित मंदिर है।
ठीक है। ਖਿੱਚੀ ਗਈ।
ਨਹੀਂ, ਮੈਂ ਦੋਨੋਂ ਸ਼ਾਰਟ ਵੀ ਕਰਤੀਆਂ, ਦੂਜੇ ਵੀ ਕਰਤੀਆਂ, ਐ ਵੀ ਕਰਤੀਆਂ ਜਿਹਦੇ ਨਾਲ।
ਗੋਪਾਲ ਜੀ ਦੀਆਂ ਤਿੰਨ ਚਾਰ ਛਾਲਾਂ ਲੱਗਣ ਤੋਂ ਬਾਅਦ ਫੇਰ ਵੀ ਭੰਗੜੇ ਪਾਉਣ ਦੇ ਮੁਦਰਾ ਦੇ ਵਿੱਚ ਆਉਂਦੇ ਹੋਏ। ਇੱਕ ਬਾਈ ਇੱਕ ਹੋਰ ਜਾਣਕਾਰੀ ਵਾਸਤੇ ਦਈਏ, ਹਾਲਾਂਕਿ ਮੇਰੇ ਬੂਟ ਵੀ ਵੁੱਡਲੈਂਡ ਦੇ ਆ।
ਬਹੁਤ ਭਾਰੀ ਵੱਜਦੀ।
We are going to now Hatu Peak. ਅਸੀਂ ਬਾਈ hatu peak ਤੋਂ ਦੀ ਚੜ੍ਹਾਈ ਚੜ੍ਹ ਰਹੇ ਹਾਂ ਹੁਣ, ਤੇ ਹੈ ਤਾਂ ਥੋੜ੍ਹਾ ਹੀ ਮਤਲਬ ਗੱਡੀ ਦੀ ਚੜ੍ਹਾਈ ਇੱਕਦਮ ਜੇ ਹੈਗੀ ਹੈ, ਪਰ ਇਹ ਆ ਵੀ ਥੋੜ੍ਹੀ ਟਰੈਕਿੰਗ ਹੈ, ਟਾਈਮ ਥੋੜ੍ਹਾ ਜਿਹਾ ਵੱਧ ਲੱਗ ਸਕਦਾ। ਹਾਟੂ ਮੰਦਿਰ 5 ਕਿਲੋਮੀਟਰ, ਹਾਟੂ ਮੰਦਿਰ 5 ਕਿਲੋਮੀਟਰ ਅੱਗੇ। ਜੈ ਮਾਤਾ ਦੀ।
ਉਹ ਕਹਾਂ ਕਰਦੀ ਹੈ।
ਗੱਡੀ ਲਾਈਏ, ਠੀਕ ਹੈ। ਹੁਣ ਤਾਂ ਇੱਥੋਂ ਤੱਕ ਗੱਡੀ ਦਾ ਰਾਹ ਹੀ ਠੀਕ ਨਾਲੇ ਆਊਗਾ ਟੇਢੀ ਕਰਕੇ। ਇੱਥੋਂ ਤੱਕ ਮੈਨੂੰ ਲੱਗਦਾ ਡਰਾਈਵ ਆ ਤੇ ਉਸ ਤੋਂ ਬਾਅਦ ਤੁਰ ਕੇ ਜਾਣਾ ਪੈਣਾ।
ਵੈਸੇ ਸੜਕ ਬਣੀ ਹੋਈ ਹੈ, ਪਤਾ ਨਹੀਂ ਪਰ ਕਿਉਂ ਨਹੀਂ ਗੱਡੀਆਂ ਅੱਗੇ ਜਾਣ ਦਿੰਦੇ। ਇਹ 3 ਕਿਲੋਮੀਟਰ ਅਸੀਂ ਹੁਣ ਤੁਰ ਕੇ ਜਾਣਾ।
ਨਹੀਂ ਬਾਈ, ਉਹ ਉੱਥੇ ਬਰਫ਼ ਬਰਫ਼ ਬੁਰਫ ਆਉਂਦੀ ਕਿਤੇ ਨਾ ਕਿਤੇ।
ਹਾਂ, ਹੋ ਸਕਦਾ ਰਿਸਕੀ ਰਾਹ ਹੋਵੇ, ਇਹਨਾਂ ਦਿਨਾਂ ਵਿੱਚ ਬੰਦ ਕਰ ਦਿੰਦੇ ਹੁਣ।
ਢੀਠ ਪੁਣਾ ਤਾਂ ਮੇਰੇ 'ਚ ਕੁਝ ਜ਼ਿਆਦਾ ਹੀ ਆ ਗਿਆ।
2 ਕਿਲੋਮੀਟਰ ਰਹਿ ਗਿਆ ਜੀ ਹਾਟੂ ਮੰਦਿਰ। ਵੈਸੇ ਗਰਮੀਆਂ ਦੇ ਵਿੱਚ ਆ ਸਾਰੇ ਰੋਡ ਦੇ ਉੱਤੇ ਗੱਡੀ ਅਲਾਊਡ ਹੈ, ਪਰ ਹੁਣ ਇੱਥੇ ਬਲੈਕ ਆਈਸ ਜੰਮੀ ਹੋਣ ਕਰਕੇ ਇੱਥੇ ਅਲਾਊਡ ਨਹੀਂ ਹੈ ਗੱਡੀ ਲਿਜਾਣੀ, ਕਿਉਂਕਿ ਕਿਸੇ ਪਾਸੇ ਨੂੰ ਵੀ ਤਿਲਕ ਕੇ ਨੁਕਸਾਨ ਹੋ ਸਕਦਾ। ਇਹ ਤੇ ਤੁਰਨ ਦਾ ਮਜ਼ਾ ਜਿਹਾ ਆਉਂਦਾ ਨਾ।
ਆਵਾਜ਼ ਆਉਂਦੀ ਆ।
ਹਾਂ, ਦੇਖ ਕੇ ਚੱਕ ਕੇ ਕਿੰਨੀ ਕੁ ਪੋਲੀ ਆ, ਜੰਮੀ ਵੀ ਤਾਂ ਨਹੀਂ।
ਪੋਲੀ ਆ ਬਈ ਉਹਨੇ
ਹਾਂ, ਤਾਜ਼ੀ ਹੈ ਇਹ।
ਜਾ ਯਾਰ, ਕਿਆ ਬਾਤ ਹੈ, ਜਮਾਂ ਹੀ ਪੋਲੀ ਆ।
ਹਾਂ, ਇਹ ਤਾਜ਼ੀ ਬਰਫ਼ ਹੋਣ ਦੀ ਨਿਸ਼ਾਨੀ ਹੈ। ਆ ਜਾ ਫਿਰ ਚੱਲੀਏ। ਉਹ ਪਾਣੀ ਵਾਲੀ ਬੋਤਲ ਚੱਕ ਲੈ।
ਇਹਨੂੰ 100 ਪਾਣਾ
ਚੱਲ ਕੇ ਸੀ। ਨਹੀਂ, ਰਾਤ ਨੂੰ ਤਾਂ ਬਹਿੰਦੇ ਹੀ ਆ ਇੱਥੇ ਅਕਸਰ, ਤਾਂ ਹੀ ਰੱਖਿਆ ਇਹ। ਜਿਹੜੇ ਇੱਥੋਂ ਲੋਕਲ ਆ ਜਿਹੜੇ, ਉਹ ਆਪਦਾ ਚਲੋ ਹੱਥ ਵਗੈਰਾ ਸੇਕਦੇ ਆ। ਲੱਕੜਾਂ ਇਕੱਠੀਆਂ ਕਰਨ ਵਾਲੇ ਵੀ ਆਪਦਾ ਡੰਗ ਲਾਉਂਦੇ। ਇੱਥੋਂ ਵੀ ਲੋਕ ਉੱਤਰ ਕੇ ਥੱਲੇ ਨੂੰ ਜਾਂਦੇ ਆ ਨਾ ਆਮ, ਤਾਂ ਹੀ ਆ ਬਣਿਆ ਹੋਇਆ।
ਕਾਂ ਵੀ ਇੱਥੇ ਐਂ ਜੇ ਲੱਗਦਾ ਜਿਵੇਂ ਗਲਾ ਬੈਠਾ ਹੁੰਦਾ ਕਾਂ ਦਾ।
ਹਾਂ ਨਾ, ਇੱਥੇ ਤਾਂ ਲੱਗਦਾ।
1 ਕਿਲੋਮੀਟਰ ਹਾਟੂ ਮੰਦਿਰ। ਕਿੰਨੀ ਚਮਕਦੀ ਹੈ ਨਾ ਬਰਫ਼।
ਹਾਂ ਹਾਂ, ਇੱਥੇ ਤਾਂ ਬੰਦਾ ਤੈਨੂੰ ਪਤਾ ਨਜ਼ਾਰਾ ਹੀ ਆ ਜਾਂਦਾ ਯਾਰ।
ਬਿਲਕੁਲ, ਨਜ਼ਾਰਾ ਤਾਂ ਆਉਣਾ ਹੀ ਹੈ, ਸਿੱਧਾ ਹੀ ਸ਼ਾਰਟਕਟ ਹੈ, ਲਾਈਫ ਟੂ ਡੈਥ। ਦੇਵੀ ਮਾਤਾ ਦੀ ਅਪਾਰ ਕਿਰਪਾ ਦੇ ਸਦਕਾ ਅਖੀਰ ਅਸੀਂ ਚੜ੍ਹਾਈਆਂ ਚੜ੍ਹਦੇ ਪਹੁੰਚ ਹੀ ਗਏ Hatu mata mandir। ਜੈ ਹੋ, ਜੈ ਹੋ, ਜੈ ਹੋ, ਜੈ। सॉक्स उतारनी तो नहीं जरूरी,
नहीं जी, आ जाओ।
कोई बात नहीं।
ओम ध्यानावस्थितगतेन मनसा पश्यन्ति। ले लो जी, प्रसाद ले लो।
अपने आप ले लें प्रसाद।
हाँ जी,
ठीक है। पंडित जी, मतलब यहाँ की कुछ प्राचीन हिस्ट्री।
काली माता का मंदिर है जी, ये ना पांडव द्वारा स्थापित मंदिर है।
ठीक है,
5100 साल पहले जहाँ पांडवों का अज्ञातवास था, उनके द्वारा स्थापित मंदिर है।
ठीक है, ओके
हाटू जगह का नाम है तो हाटू माता स्थान के नाम से कहते हैं। माँ काली, माँ लक्ष्मी और माँ सरस्वती की प्रतिमाएं। ये प्राचीन स्थान है, बीच में जो है ये पांडव द्वारा स्थापित है जी।
ओके, ठीक है, ठीक है।
काली माँ का मंदिर
और ये मतलब इसकी जो कंस्ट्रक्शन है ये कितनी पुरानी है?
ये तो 2006 में हुआ था काम इसका, तो 2012 में कंप्लीट हुआ।
अच्छा, ठीक है।
हाँ जी,
उससे पहले मतलब सिंपल मंदिर था एक बनाया हुआ।
उससे पहले भी 3 मंदिर थे, बस इसी मंदिर के ही बाहर थे, ये तो छेड़ा नहीं, बाकी बाहर का स्ट्रक्चर चेंज किया है।
ठीक है, ठीक है, चलो ठीक है, शुक्रिया जी पंडित जी।
हाँ जी जी।
ਲੈ ਪ੍ਰਸ਼ਾਦ ਲੈ ਲਾ।
ਪੰਡਿਤ।
ਇੱਥੋਂ Narkanda ਦਿਖਦਾ ਸੀ ਨਾ, ਉੱਥੋਂ hatu peak ਦਿਖਦੀ ਸੀ ਤੇ Narkanda ਇੱਥੋਂ ਦਿਖਦਾ ਹੋਊਗਾ।
ਹਾਂ,
ਆਹ ਜਿਹੜੇ ਸਾਹਮਣੇ ਘਰ ਦਿਖਦੇ ਪਏ ਆ ਬਾਈ ਜੀ, ਇਹ ਨਾਰਕੰਡੇ ਦੇ ਆ। ਅਸੀਂ ਹੁਣ ਹੈਗੇ ਹਾਂ hatu peak. Hatu peak ਤੋਂ ਨਾਰਕੰਡੇ ਦਾ ਜ਼ੂਮ ਜਿਹੜਾ ਇੰਨਾ ਇੰਨਾ ਕਾਫੀ ਅਸੀਂ ਉਚਾਈ ਤੇ ਪਹੁੰਚ ਗਏ। ਮੰਦਰ ਮੱਥਾ ਟੇਕ ਲਿਆ, ਦਰਸ਼ਨ ਕੀਤੇ ਤੇ ਤੁਹਾਨੂੰ ਵੀ ਕੋਸ਼ਿਸ਼ ਕੀਤੀ ਦਰਸ਼ਨ ਅੱਛੇ ਤਰੀਕੇ ਨਾਲ ਕਰਾਉਣ ਦੀ। ਹੁਣ ਅਸੀਂ ਇੱਥੋਂ ਯੂ ਟਰਨ ਲਵਾਂਗੇ, ਗੱਡੀ ਤੱਕ ਪਹੁੰਚਾਂਗੇ। ਲਗਭਗ ਸਾਨੂੰ 10:15 ਹੋ ਗਏ, 11:15 ਤੱਕ ਗੱਡੀ ਤੱਕ ਪਹੁੰਚਾਂਗੇ ਤੇ ਉੱਥੋਂ ਫਿਰ ਵਾਪਸੀ ਲੈਂਦੇ ਹਾਂ ਟੂਰ ਚਹਿਲ ਵੱਲ ਨੂੰ ਤੇ ਚਹਿਲ ਦੀਆਂ ਥਾਵਾਂ ਨੂੰ ਘੁੰਮਾਂਗੇ। ਇੱਕ ਐਤਕੀ ਜਿਹੜਾ ਐਡ ਕੀਤਾ ਸੀ ਆਪਦੀਆਂ ਵੀਡੀਓ ਬਣਾਉਣ ਦੇ ਵਿੱਚ, ਇਹ ਕੈਮਰਾ, ਇਹਦੀਆਂ ਵੀ ਸਾਂਝੀਆਂ ਵੀਡੀਓ ਮੇਰੇ ਮੋਬਾਈਲ ਨਾਲ ਤੇ ਇਹਦੇ ਨਾਲ ਚੱਲਣਗੀਆਂ। ਸਪੋਰਟਸ ਕੈਮਰਾ Insta360 Go 3S। ਜੇ ਤੁਹਾਨੂੰ ਇਹਦੇ ਨਾਲ ਬੜੀਆਂ ਵੀਡੀਓ ਅੱਛੀਆਂ ਲੱਗੀਆਂ ਤਾਂ ਕਿਰਪਾ ਕਰਕੇ ਕੋਈ ਨਾ ਕੋਈ ਕਮੈਂਟ ਜ਼ਰੂਰ ਕਰਿਓ ਤੇ ਨਾਲੇ ਸੁਝਾਅ ਦਿਓ ਕਿ ਅਸੀਂ ਹੋਰ ਕੀ ਵੀਡੀਓ ਬਣਾਉਣ ਵਾਸਤੇ ਅੱਛਾ ਕਰ ਸਕਦੇ ਹਾਂ। ਸਾਨੂੰ ਘੁੰਮਣ ਫਿਰਨ ਦਾ ਸ਼ੌਂਕ ਹੈ, ਵੀਡੀਓ ਸਾਡਾ ਸੈਕੰਡਰੀ ਸ਼ੌਂਕ ਹੋ ਗਿਆ ਵੀਡੀਓ ਬਣਾਉਣਾ, ਪ੍ਰਾਇਮਰੀ ਸ਼ੌਂਕ ਸਾਡਾ ਘੁੰਮਣਾ ਫਿਰਨਾ। ਸੋ ਮੇਰੇ ਦੋਸਤੋ ਵੀ ਜੇ ਤੁਹਾਨੂੰ ਸਾਡੀ ਵੀਡੀਓ ਬਣਾਈ ਜਾਂ ਸਾਡਾ ਵਲੌਗ ਅੱਛਾ ਲੱਗਦਾ ਤਾਂ please like, share and subscribe. ਸ਼ੁਕਰੀਆ। ਦੇਖੋ ਵੀਰੇ, ਇਹ ਹੁੰਦਾ ਵੀ ਕਈ ਵਾਰੀ ਜ਼ਰੂਰੀ ਨਹੀਂ ਵੀ ਆਪਾਂ ਜਿੱਥੇ ਜਾਣਾ ਉੱਥੇ ਗੱਡੀ ਪਹੁੰਚ ਹੀ ਸਕਦੀ ਹੋਵੇ, ਤੇ ਫਿਰ ਇਹ ਵੀ ਚੀਜ਼ਾਂ ਜ਼ਰੂਰੀ ਹੋ ਜਾਂਦੀਆਂ, ਤੁਰਨਾ ਵੀ, ਤੁਰ ਕੇ ਪਹੁੰਚਣਾ ਵੀ। ਵੈਸੇ ਹੀ ਡੈਡੀ ਨੇ ਰਾਤ ਤੈਨੂੰ ਫੋਨ ਕਰਕੇ ਕਿਹਾ ਸੀ
1000 ਸਟੈਪ ਗਿਆ ਸੀ। ਅਸੀਂ ਤਾਂ ਕੱਲ ਦੇ ਹੀ ਪੂਰੇ ਕਰ ਲਏ ਗਏ।
1000 ਸਟੈਪ ਤੋਂ ਵੱਧ ਕਰ ਲਏ ਹੋਣੇ, ਕੱਲ੍ਹ ਦੇ ਵੀ ਐਡਵਾਂਸ ਕਰ ਲਏ। ਆਹ ਹੁਣ ਜਿਹੜੀ ਮੈਂ ਵੀਡੀਓ ਬਣਾ ਰਿਹਾ, ਮੈਂ ਇਸੇ ਛੋਟੇ ਜਿਹੜਾ ਆਪਣਾ Insta Go 3S ਨਾਲ ਬਣਾ ਰਿਹਾ, ਤੇ ਵੀਡੀਓ ਦੱਸਿਓ ਕਿਵੇਂ ਲੱਗ ਰਹੀ ਹੈ ਤੁਹਾਨੂੰ।
ਫੋਨ ਦੀ
ਲੈ
ਉਹਦੀ ਕਰਦੇ ਫੋਟੋ ਐ ਨੂੰ ਅੱਛੀ ਆਉਂਦੀ।
ਫੋਟੋ ਕਰ ਦੀ,
ਹਾਂ ਹਾਂ, ਉਹ ਪਿਛਲਾ ਮਾਹੌਲ
फोटो कर देते हैं आपकी भैया, भाई साहब सरदार जी। लो भाई, सरदार जी कहते फोटो खिंचो। सही है, ओके करना। 1 2 3, ਇੱਕ ਹੋਰ। 1 2 3।
ਕਿਵੇਂ ਆਉਂਦਾ ਮਾਹੌਲ ਮਗਰੋਂ?
ਬਹੁਤ ਵਧੀਆ।
ਮੈਂ ਕਿਹਾ ਫਿਰ ਸਹੀ ਖੜੇ ਆ। ਉਹ ਬੰਦਾ ਤਾਂ ਬੰਦ ਹੋ
ਮੇਰੀ ਇਹਦੇ ਨਾਲ ਖਿੱਚਿਆ। ਚੜ੍ਹਾਈ ਨਾਲੋਂ ਕਈ ਵਾਰੀ ਲਹਾਈ ਹੋਰ ਔਖੀ ਹੋ ਜਾਂਦੀ ਹੈ। ਗੋਪਾਲ ਦੋ ਵਾਰੀ ਛਾਲ ਲੱਗ ਗਈ ਗੋਪਾਲ ਦੀ, ਚਲੋ ਸੱਟ ਤੋਂ ਬਚਤ ਹੈ। ਅੱਗੇ ਤੋਂ ਇਹ ਵੀ ਸਾਡੇ ਨੋਟਿਸ ਦੇ ਵਿੱਚ ਆਈ ਹੈ ਗੱਲ ਵੀ ਜਿਹੜਾ ਆ ਜੰਮੀ ਵੀ ਬਰਫ਼ ਹੈ ਤੇ ਤਾਂ ਆਉਣ ਵੇਲੇ ਜਮਾਂ ਨਾ ਉਤਰੇ, ਉਤਰਨ ਵੇਲੇ ਜਿੰਨਾ ਹੋ ਸਕੇ ਆ ਜਿਹੜਾ ਭੁਰਭੁਰੀ ਬਰਫ਼ ਹੈ ਜਿਹਦੇ ਤੇ ਪੈਰ ਥੋੜ੍ਹਾ ਜਿਹਾ ਪਕੜ ਬਣਾਉਂਦਾ, ਇਹਦੇ ਵਿੱਚ ਹੀ ਕੋਸ਼ਿਸ਼ ਕਰੋ ਪੈਰ ਫਸਾ ਕੇ ਉਤਰਨ ਦੀ। ਤੇ ਜੇ ਇਹ ਹੈ ਹੀ ਨਹੀਂ, ਭੁਰਭੁਰੀ ਸਾਰੀ ਜੰਮੀ ਹੋਈ ਹੈ, ਫਿਰ ਬਈ ਜਿੰਨਾ ਹੋ ਸਕੇ ਓਨਾ ਕਰੋ। ਹੁਣ ਸੀਸੀ ਕਰਦਾ ਪਿਆ ਬਾਈ, ਸੀਸੀ ਕਰਨਾ ਵੀ ਪੈਣਾ ਜਦੋਂ ਵੱਜਿਆ ਹੱਥ ਥੱਲੇ। ਗੋਪਾਲ ਜੀ ਦੀਆਂ 3-4 ਛਾਲਾਂ ਲੱਗਣ ਤੋਂ ਬਾਅਦ ਫੇਰ ਵੀ ਭੰਗੜੇ ਪਾਉਂਦੇ ਮੁਦਰਾ ਦੇ ਵਿੱਚ ਆਉਂਦੇ ਹੋਏ। ਇੱਕ ਬਾਈ ਇੱਕ ਹੋਰ ਜਾਣਕਾਰੀ ਵਾਸਤੇ ਦਈਏ, ਹਾਲਾਂਕਿ ਮੇਰੇ ਬੂਟ ਵੀ ਵੁੱਡਲੈਂਡ ਦੇ ਆ, ਟਰੈਕਿੰਗ ਵਾਲੇ ਹੀ ਆ, ਪਰ ਫਿਰ ਵੀ ਮੇਰੇ ਬੂਟ ਵੀ ਤਿਲਕਦੇ ਆ। ਤੇ ਆਹ ਜਿਹੜਾ ਗੋਪਾਲ ਆ, ਇਹ ਹਰ ਵਾਰੀ ਨਾਨ ਪਲੈਨਡ ਹੀ ਆਉਂਦਾ, ਭਾਵੇਂ ਨਾਈਕੀ ਦੇ ਪਾਈ ਬੈਠਾ ਬੂਟ ਤਾਂ, ਪਰ ਕੀ ਹੈ ਬਈ ਥੱਲੋਂ ਜਿਹੜਾ ਇਹਦਾ ਤਲਾ ਹੈਗਾ ਉਹ ਬਰਫ਼ ਦੇ ਅਕੋਰਡਿੰਗ ਫਿੱਟ ਨਹੀਂ ਹੈਗਾ। ਸੋ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਧਿਆਨ ਰੱਖਣ ਵਾਲੀਆਂ ਹੁੰਦੀਆਂ, ਨਹੀਂ ਤਾਂ ਬੰਦਾ ਆਮ ਨਾਲੋਂ ਜ਼ਿਆਦਾ ਤਿਲਕਦਾ। ਜੇ ਬੰਦਾ ਆਮ ਇੱਕ ਵਾਰੀ ਤਿਲਕਦਾ ਤੇ ਗੋਪਾਲ ਵਰਗਾ 6 ਵਾਰੀ ਤਿਲਕਦਾ।
ਬਸ ਤੂੰ ਬਣਾਈ।
hatu peak ਅਸੀਂ ਕਵਰ ਕਰਿਆ ਹੈ ਜੀ। hatu peak ਦੀ ਜਿਹੜੀ ਉਚਾਈ ਹੈ ਉਹ ਠੀਕ ਹੈ, ਟਰੈਕਿੰਗ ਵਾਲੀ ਹੈ ਨਹੀਂ ਵੈਸੇ। ਵਜ੍ਹਾ ਟਰੈਕਿੰਗ ਦੀ ਇਹ ਬਣੀ ਸਾਡੀ ਕਿ ਅੱਜ ਉੱਥੇ ਬਰਫ਼ ਜ਼ਿਆਦਾ ਪਈ ਹੋਣ ਕਰਕੇ ਗੱਡੀਆਂ ਜਾਣੀਆਂ ਅਲਾਊਡ ਨਹੀਂ, ਨਹੀਂ ਤਾਂ ਧੁਰ ਤੱਕ, ਜਿੱਥੋਂ ਤੱਕ hatu peak ਹੈ ਧੁਰ ਤੱਕ ਗੱਡੀਆਂ ਜਾਂਦੀਆਂ ਗਰਮੀਆਂ ਦੇ ਵਿੱਚ। ਸੋ ਸਰਦੀਆਂ ਦੇ ਕਰਕੇ ਉੱਥੋਂ ਉਰਾਂ ਹੀ ਜਿੱਥੋਂ ਤੱਕ ਗੱਡੀ ਪੋਸੀਬਲ ਆ ਜਾਣੀ, ਬਰਫ਼ ਬਲੈਕ ਆਈਸ ਜਿਹਨੂੰ ਕਹਿੰਦੇ ਉਹ ਨਹੀਂ ਹੈਗੀ, ਉੱਥੋਂ ਤੱਕ ਗੱਡੀਆਂ ਜਾਂਦੀਆਂ ਸਿਆਲਾਂ ਦੇ ਵਿੱਚ, ਬਾਕੀ ਫਿਰ ਤੁਰ ਕੇ ਜਾਣਾ ਪੈਂਦਾ। ਤੇ ਟਰੈਕਿੰਗ ਵਾਲਾ ਕੰਮ ਹੈ ਨਹੀਂ ਕੋਈ, ਸੜਕੋ ਸੜਕ ਹੀ ਹੈ, ਜਿੱਥੇ ਜਿੱਥੇ ਬਰਫ਼ ਆਉਂਦੀ ਹੈ ਉੱਥੇ ਉੱਥੇ ਥੋੜ੍ਹਾ ਥੋੜ੍ਹਾ ਰਿਸਕੀ ਹੋ ਜਾਂਦਾ, ਕਿਉਂਕਿ ਵਾਪਸੀ ਦੇ ਉੱਤੇ ਬੰਦਾ ਜ਼ਿਆਦਾ ਤਿਲਕਦਾ, ਢਲਾਣ ਹੁੰਦੀ ਹੈ, ਉੱਤੋਂ ਤਿਲਕਣ ਹੁੰਦੀ ਹੈ। ਸੋ ਇਹ ਗੱਲਾਂ ਦਾ ਧਿਆਨ ਰੱਖਣਾ ਹੁੰਦਾ। ਤੇ ਆ ਹੁਣ ਅਸੀਂ ਫਿਰ Narkanda ਐਂਟਰ ਹੋਵਾਂਗੇ, ਬਸ ਜਸਟ ਐਂਟਰ ਹੋਣਾ ਇੱਥੋਂ। ਐਂਟਰ ਹੋ ਕੇ ਨਾਲ ਦੀ ਨਾਲ ਐਗਜ਼ਿਟ ਹੋ ਜਾਣਾ ਤੇ ਫਿਰ ਅਸੀਂ ਚਹਿਲ ਵਾਲੀ ਸੜਕ ਨੂੰ ਫੜ ਲੈਣਾ, ਕੁਫਰੀ ਵਿੱਚ ਦੀ ਚਹਿਲ ਜਾਣਾ। ਚਹਿਲ ਅੱਜ ਕੁਛ ਨਾ ਕੁਛ ਜਿਹੜਾ ਵੇਖਣ ਵਾਲੀਆਂ ਚੀਜ਼ਾਂ ਵੇਖਾਂਗੇ, ਵਿਖਾਵਾਂਗੇ ਤੁਹਾਨੂੰ। ਜੁੜੇ ਰਹੋ ਸਫਰਾਂ ਦੇ ਨਾਲ, ਸ਼ੁਕਰੀਆ। Narkanda ਇੱਥੋਂ ਸ਼ੁਰੂ ਹੋ ਜਾਂਦਾ, ਛੋਟਾ ਜਿਹਾ ਪਿੰਡ ਹੈ, ਕੋਈ ਵੱਡੀ ਖੇਡ ਨਹੀਂ। ਹੋਟਲ ਵਗੈਰਾ ਕਾਫੀ ਹੈਗੇ ਆ, ਇਹਨਾਂ ਦਿਨਾਂ 'ਚ ਮਹਿੰਗੇ ਹੋਣਗੇ, ਅਸੀਂ ਤਾਂ ਪੁੱਛਿਆ ਹੀ ਨਹੀਂ, ਕਿਉਂਕਿ ਸਾਡੇ ਕੋਲੇ ਹੋਟਲ ਦੀ ਅਕੋਮੋਡੇਸ਼ਨ ਸਾਡੀ ਕਾਰ 'ਚ ਹੁੰਦੀ ਹੈ। ਖਾਣਾ ਖਾ ਲੈਂਦੇ ਹੁੰਦੇ ਅਸੀਂ ਕਿਸੇ ਰੈਸਟੋਰੈਂਟ 'ਤੇ, ਜੇ ਅੱਛਾ ਦਿਖ ਜੇ, ਤੇ ਖਾਣਾ ਖਾ ਕੇ ਤੇ ਆਪਦਾ ਸੌਂ ਗਏ ਸੀ ਕੱਲ੍ਹ। ਤੇ ਇੱਕ ਐਤਕੀ ਅਸੀਂ ਉਹ ਨਹੀਂ ਕੀਤਾ, ਅਸੀਂ ਪਿਛਲੇ ਵਾਰੀ ਗਏ ਸੀ ਜਦੋਂ ਇੱਕ ਐਡਵੈਂਚਰ ਛੋਟਾ ਜਿਹਾ ਕਰ ਲਿਆ ਸੀ। ਆਹ ਸਾਹਮਣੇ ਜਿਹੜਾ ਪਿੰਕ ਜਿਹਾ ਮੰਦਿਰ ਦਿਖਦਾ, ਇਹਦੇ ਨਾਲ ਦੀ ਇੱਕ ਸੜਕ ਜਾਂਦੀ ਹੈ ਤੇ ਇਹ ਸੜਕ ਜਿਹੜੀ ਅੱਗੇ ਜਾ ਕੇ ਨਾ ਉਹ ਚਲੀ ਜਾਂਦੀ ਹੈ ਉੱਥੇ ਮੈਦਾਨ ਹੈ ਇੱਕ ਸਲੋਪ ਵਾਲਾ, ਉੱਥੇ ਬਰਫ਼ ਪਈ ਹੁੰਦੀ ਹੈ। ਤੇ ਉਹ ਬਰਫ਼ ਜਿਹੜੀ ਹੈ ਉੱਥੇ ਕਿਸੇ ਟਾਈਮ ਦੇ ਉੱਤੇ ਗੋਰੇ skiing ਕਰਨ ਆਉਂਦੇ ਹੁੰਦੇ ਸੀਗੇ। skiing ਉਹ ਹੁੰਦੀ ਹੈ ਜਿਹੜੀ ਦੋਵੇਂ ਪਾਸੇ ਡੰਡੇ ਫੜ ਕੇ ਤੇ ਪੈਰਾਂ ਦੇ ਵਿੱਚ ਉਹ ਲੰਮੇ ਜਿਹੇ ਪਾ ਕੇ skiing ਫੁੱਟ, ਪਤਾ ਨਹੀਂ ਕੀ ਕਹਿੰਦੇ ਉਹਨਾਂ ਨੂੰ, ਉਹ ਪਾ ਕੇ skiing ਕਰਦੇ ਆ। ਸੋ ਹੁਣ ਉਹ ਗੋਰਿਆਂ ਨੇ ਇੱਧਰੋਂ ਆਉਣਾ ਬੰਦ ਕਰਤਾ, ਵਜ੍ਹਾ ਹੋ ਸਕਦਾ ਉਹਨਾਂ ਨੂੰ ਕੋਈ ਹੋਰ ਮਿਲ ਗਈ ਹੋਵੇ skiing ਵਾਲੀ ਜਿਹੜੀ ਥਾਂ। ਤੇ ਇਸ ਕਰਕੇ ਵੀ ਆਹ Narkanda ਐਗਜ਼ਿਟ ਹੋ ਗਏ ਆ। ਇੰਨਾ ਹੀ Narkanda ਸੀ ਬਾਈ ਜੀ। ਗੱਲਾਂ ਕਰਦੇ ਕਰਦੇ Narkanda ਐਗਜ਼ਿਟ ਹੋ ਗਏ ਤੇ ਨਾਲੇ ਪਤਾ ਲੱਗ ਗਿਆ ਤੁਹਾਨੂੰ ਵੀ ਕਿੰਨਾ ਕੁ ਇਹ ਛੋਟਾ ਜਿਹਾ ਇੱਕ ਪਿੰਡ ਹੈ।